ਹੈਲੋ ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ ਪਿੰਡ ਨੱਥੋਕੇ। ਅੱਜ ਤੁਹਾਨੂੰ ਚੱਕ ਸੋਮੀਆ ਅਵਾਨ ਗੁਰੂ ਹਰਸਹਾਏ ਸਰਦਾਰ ਕਰਮ ਸਿੰਘ ਜੀ, ਉਹਨਾਂ ਦੇ ਘਰ ਲੈਂਟਰ ਪਿਆ ਸੀ ਕੱਲ੍ਹ ਅੰਬੂਜਾ ਕਵਚ ਦੇ ਨਾਲ ਅਠਾਰਾਂ ਸੈਂਕੜੇ ਦੇ ਕਰੀਬ। ਇਸ ਉੱਪਰ ਜੋ ਕੰਪਨੀ ਵੱਲੋਂ ਸ਼ੀਟ ਦਿੱਤੀ ਗਈ ਆ, ਉਹ ਵਿਛਾ ਦਿੱਤੀ ਹੈ ਔਰ ਕੱਲ੍ਹ ਲੈਂਟਰ ਪਿਆ ਸੀ, ਅੱਜ ਕੰਪਲੀਟ ਸ਼ੀਟ ਵਿਛਾ ਦਿੱਤੀ ਆ। ਹੁਣ ਸਾਡੇ ਕੋਲ ਇਸ ਟਾਈਮ ਘਰ ਮਾਲਕ ਵੀ ਹਨ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਠੇਕੇਦਾਰ ਜੀ ਹਨ। ਇਹਨਾਂ ਨੇ ਜੋ ਸੀਮੈਂਟ ਸਰੀਆ ਸੇਠੀ ਐਂਟਰਪ੍ਰਾਈਜ਼ ਗੁਰੂ ਹਰਸਹਾਏ ਤੋਂ ਲਿਆ ਸੀ। ਹੁਣ ਮੈਂ ਠੇ ਠੇਕੇਦਾਰ ਠੇਕੇਦਾਰ ਸਾਹਿਬਾਨ ਨਾਲ ਗੱਲ ਕਰਦਾ ਇਸ ਬਾਰੇ ਉਹਨਾਂ ਦਾ ਕੀ ਸੁਝਾਅ।
ਸਤਿ ਸ੍ਰੀ ਅਕਾਲ।
ਸਾਡੇ ਬਹੁਤ ਹੀ ਸਤਿਕਾਰਯੋਗ ਠੇਕੇਦਾਰ ਅੰਗਰੇਜ਼ ਸਿੰਘ ਅੰਗਰੇਜ਼ ਸਿੰਘ ਜੀ, ਸਤਿ ਸ੍ਰੀ ਅਕਾਲ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੰਗਰੇਜ਼ ਸਿੰਘ ਜੀ, ਮੈਂ ਪਹਿਲਾਂ ਤੁਹਾਨੂੰ ਲੈਂਟਰ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ।
ਤੁਹਾਨੂੰ ਵੀ ਬਹੁਤ ਮੁਬਾਰਕਾਂ ਜੀ।
ਸਰ, ਇਹ ਤੁਸੀਂ ਲੈਂਟਰ ਕੱਲ੍ਹ ਪਾਇਆ ਸੀ ਜੀ?
ਹਾਂਜੀ, ਕੱਲ੍ਹ ਜੀ, ਸੋਲਾਂ ਤਰੀਕ।
ਜਿੱਦਾਂ ਮੈਂ ਅਮਰੀਕ ਸਿੰਘ ਆ ਪਿੰਡ ਬੱਗ ਨੱਥੋਕੇ ਤੋਂ ਲੈ ਕੇ ਆਇਆ ਸ਼ੀਟ, ਤੁਹਾਡੇ ਕੋਲੇ ਸਹੀ ਟਾਈਮ ਤੇ ਆ ਗਿਆ ਜੀ?
ਬਿਲਕੁਲ ਜੀ, ਰਾਈਟ ਟਾਈਮ ਤੇ।
ਇਹ ਸ਼ੀਟ ਤੁਸੀਂ ਪਹਿਲਾਂ ਵੀ ਪਾਈ ਹੈ ਜਾਂ ਕਿ ਪਹਿਲੀ ਵਾਰ?
ਨਹੀਂ ਜੀ, ਅਸੀਂ ਤਾਂ ਪਹਿਲੀ ਵਾਰ ਪਾ ਰਹੇ ਹਾਂ ਤੇ ਸੁਣਿਆ ਸੀ ਮੰਨ ਲਓ ਸੀਟ ਬਾਰੇ, ਪਰ ਅਸੀਂ ਹੁਣ ਅਸੀਂ ਖੁਦ ਆਪਦੇ ਭਰਾ ਨੂੰ ਸੱਦ ਕੇ ਤੇ ਲਾਈਵ ਵੇਖਣ ਡਏ ਵੀ ਸੀਟ ਪਈ ਤੇ।
ਸਰ, ਇਹ ਸ਼ੀਟ ਤੁਸੀਂ ਪਾਈ ਆ, ਤੁਹਾਡੇ ਤੋਂ ਇਸ ਦਾ ਕੋਈ ਪੈਸਾ?
ਹਾਂਜੀ। ਨਹੀਂ ਜੀ, ਬਿਲਕੁਲ ਕੋਈ ਪੈਸਾ ਨਹੀਂ।
ਇਹਦੇ ਵਿੱਚ ਜਿਹੜੀ ਸ਼ੀਟ ਵਿਛਾਉਣ ਦੇ ਨਾਲ ਤੁਹਾਡਾ ਜਾਂ ਕਿ ਕਰਮ ਸਿੰਘ ਜੀ ਘਰ ਮਾਲਕ ਨੇ, ਉਹਨਾਂ ਦਾ ਕਿੰਨਾ ਕੁ ਫਾਇਦਾ ਹੋ ਗਿਆ ਇਧਰ ਨੂੰ?
ਜੀ ਸਰ। ਇਹ ਜੀ ਸਾਡਾ ਘੱਟ ਤੋਂ ਘੱਟ ਪੰਜ ਸੱਤ ਹਜ਼ਾਰ ਰੁਪਈਏ ਦਾ ਫਾਇਦਾ ਜੀ।
ਔਰ ਇਸ ਵਿਛਾਉਣ ਤੇ ਆਪਾਂ ਨੂੰ ਅੰਦਾਜ਼ਾ ਘੰਟਾ ਡੇਢ ਘੰਟਾ ਲੱਗ ਗਿਆ ਜੀ?
ਬਿਲਕੁਲ ਜੀ, ਘੰਟੇ ਕੁ ਦੇ ਕਰੀਬ ਲੱਗਾ।
ਤੁਹਾਡੇ ਤੋਂ ਇਸ ਸ਼ੀਟ ਦਾ ਕੋਈ ਪੈਸਾ?
ਨਹੀਂ ਜੀ, ਬਿਲਕੁਲ ਕੋਈ ਪੈਸਾ ਨਹੀਂ।
ਇਹ ਜਿਹੜਾ ਤੁਸੀਂ ਰੇਤਾ, ਬਜਰੀ, ਸਰੀਆ ਸੇਠੀ ਐਂਟਰਪ੍ਰਾਈਜ਼ ਤੋਂ ਲਿਆਂਦਾ ਸੀ ਜੀ, ਉਹਨਾਂ ਦੀ ਸਰਵਿਸ ਤੁਹਾਨੂੰ ਕਿੱਦਾਂ ਲੱਗਦੀ ਹੈ ਜੀ?
ਹਾਂਜੀ ਹਾਂਜੀ। ਬਹੁਤ ਸੋਹਣੀ ਸਰਵਿਸ ਆ ਜੀ।
ਉਹਨਾਂ ਕੋਲੇ ਕੀ ਕੀ ਸਮਾਨ ਮਿਲਦਾ ਜੀ?
ਉਹਨਾਂ ਕੋਲ ਬਿਲਡਿੰਗ ਦਾ ਟੋਟਲ ਸਮਾਨ ਮਿਲਦਾ ਜੀ।
ਜਿਹੜੇ ਆਪਣੇ ਨਵੇਂ ਠੇਕੇਦਾਰ ਮਿਸਤਰੀ ਯਾਰ ਦੋਸਤ ਆ ਤੁਹਾਡੇ, ਉਹਨਾਂ ਨੂੰ ਕੁਛ ਇਸ ਸੰਬੰਧ ਦੇ ਵਿੱਚ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਬਿਲਕੁਲ ਜੀ, ਮੈਂ ਆਪਣੇ ਸਾਰੇ ਭਰਾਵਾਂ ਨੂੰ ਇਹੋ ਕਹਿਣਾ ਚਾਹੁੰਦਾ ਵੀ ਅੰਬੂਜਾ ਸੀਮੈਂਟ ਕਵਚ ਬਹੁਤ ਵਧੀਆ ਵਾ ਤੇ ਸਰਵਿਸ ਵੀ ਬਹੁਤ ਵਧੀਆ ਏ ਤੇ ਟਾਈਮ ਤੇ ਆਣ ਕੇ ਸੀਟ ਵੀ ਵਿਛਾਈ ਆ।
ਜੀ ਜੀ ਜੀ।
ਹਰੇਕ ਮੇਰਾ ਵੀਰ ਭਰਾ ਮੰਨ ਲਓ ਇਹ ਸੀਮੈਂਟ ਲਗਾਓ ਤੇ ਮੰਨ ਲਓ ਕੰਪਨੀ ਨਾਲ ਜੁੜੋ।
ਠੇਕੇਦਾਰ ਸਾਹਿਬ, ਆਪਣਾ ਕੰਟੈਕਟ ਨੰਬਰ ਕੀ ਆ? ਕਈ ਵਾਰ ਕੋਈ ਤੁਹਾਡੇ ਕੋਲੋਂ ਮਿਸਤਰੀ ਸਾਹਿਬਾਨ ਨੂੰ ਪੁੱਛ ਲੈਂਦਾ ਵੀਡੀਓ ਰਾਹੀਂ।
ਹਾਂਜੀ ਹਾਂਜੀ।
ਕਿੰਨਾ ਨੰਬਰ ਹੈ ਜੀ?
ਆਪਣਾ ਜੀ ਪਚਾਨਵੇਂ ਨੌ ਸੌ ਵੀਹ ਤਿਰਾਸੀ ਇੱਕ ਸੌ ਤਿਰਾਸੀ।
ਜੀ। ਹੁਣ ਮੈਂ ਸਾਡੇ ਇਸ ਘਰ ਦੇ ਜੋ ਮਾਲਿਕ ਆ ਸਰਦਾਰ ਕਰਮ ਸਿੰਘ ਖਾਲਸਾ ਜੀ, ਉਹਨਾਂ ਨਾਲ ਗੱਲ ਕਰਦੇ ਹਾਂ ਔਰ ਉਹਨਾਂ ਤੋਂ ਇਸ ਸ਼ੀਟ ਦੇ ਸੰਬੰਧ ਵਿੱਚ ਪੁੱਛਦੇ ਹਾਂ ਉਹ ਆਪਾਂ ਨੂੰ ਕੀ ਸੁਝਾਅ ਦਿੰਦੇ ਆ।
ਬਾਬਾ ਜੀ, ਤੁਸੀਂ ਵੀ ਆ ਜਾਓ।
ਧੰਨਵਾਦ।
ਖਾਲਸਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪਹਿਲਾਂ ਤਾਂ ਵੀ ਪਹਿਲਾਂ ਵੀ ਵਧਾਈਆਂ ਦਿੱਤੀਆਂ, ਦੁਬਾਰਾ ਫਿਰ ਤੁਹਾਨੂੰ ਲੈਂਟਰ ਦੀਆਂ ਵਧਾਈਆਂ।
ਧੰਨਵਾਦ, ਧੰਨਵਾਦ।
ਇਹ ਸ਼ੀਟ ਤੁਸੀਂ ਪਹਿਲਾਂ ਵੀ ਦੇਖੀ ਆ ਜਾਂ ਕਿ ਪਹਿਲੀ ਵਾਰੀ ਉਹ ਪਾਈ ਹੈ?
ਨਹੀਂ ਜੀ, ਇਹ ਪਹਿਲੀ ਵਾਰ ਇਹ ਸੀਟ ਪਾਈ ਹੈ।
ਜੀ।
ਕਹਿਣ ਦਾ ਭਾਵ ਸਾਡੇ ਕੋਲ ਇਸ ਡੀਲਰ ਇੱਕ ਆਇਆ ਸੀ ਅੰਬੂਜਾ ਦਾ, ਉਹਨਾਂ ਸਾਡੇ ਨਾਲ ਕੰਟੈਕਟ ਕੀਤਾ ਸਾਰੀ ਗੱਲ, ਠੀਕ ਹੈ ਨਾ ਜੀ।
ਜੀ ਜੀ।
ਇਸ ਵਾਸਤੇ ਫਿਰ ਅਸੀਂ ਉਹਨੂੰ ਕਿਹਾ ਵੀ ਠੀਕ ਹੈ, ਅਸੀਂ ਇਹ ਅੰਬੂਜਾ ਸੀਮੈਂਟ ਨਾਲ ਲੈਂਟਰ ਪਾ ਲਾਂਗੇ, ਨਾਲ ਸੀਟ ਪਾ ਕੇ ਜਾਇਓ। ਫਿਰ ਜਦੋਂ ਉਹਨਾਂ ਗੱਲ ਕੀਤੀ ਕਿ ਸੇਠੀ ਸਾਹਿਬ ਜੀ ਉੱਥੇ ਸੱਜਣ ਜੀ ਹੈਗੇ ਨੇ, ਉਹ ਉਹਨਾਂ ਕੋਲ ਸਾਡੇ ਕੰਪਨੀ ਦਾ ਚੱਲਦਾ ਕਾਰ ਜੀ।
ਜੀ।
ਫਿਰ ਮੈਂ ਕਿਹਾ ਸਾਡੇ ਤਾਂ ਜੱਦੀ ਪੁਸ਼ਤੀ ਉਹਨਾਂ ਨਾਲ ਖੇਡ ਹੈ ਜੀ, ਸਾਡੇ ਪਿਤਾ ਬਜ਼ੁਰਗਾਂ ਤੋਂ, ਜੋ ਪਾਕਿਸਤਾਨ ਤੋਂ ਆਏ ਉਦੋਂ ਤੋਂ ਲੈ ਕੇ ਹੀ।
ਜੀ। ਅੱਛਾ, ਤੁਸੀਂ ਪਾਕਿਸਤਾਨ ਤੋਂ ਆਏ ਹੋ?
ਹਾਂਜੀ ਹਾਂਜੀ, ਇਸੇ ਵਾਸਤੇ ਧੂੰਦਾ ਪਿੰਡ ਜੀ, ਲਾਹੌਰ ਚੂਨੀਆਂ ਜ਼ਿਲ੍ਹਾ ਜੀ।
ਪਿਛੋਕੜ ਕਿਹੜਾ ਏਰੀਆ ਜੀ ਆਪਣਾ? ਧੰਨਵਾਦ, ਤੁਹਾਡੇ ਦਰਸ਼ਨ ਹੋਏ ਜੀ।
ਠੀਕ ਹੈ। ਹਾਂਜੀ, ਇਸ ਤਰ੍ਹਾਂ ਕਰਕੇ ਕਹਿਣ ਦਾ ਭਾਵ ਹੈ ਨਾ ਵੀ ਸਾਡੇ ਬਜ਼ੁਰਗ ਆਏ ਸੀ ਪਾਕਿਸਤਾਨ ਤੋਂ, ਅਸੀਂ ਤਾਂ ਇੱਥੋਂ ਦੇ ਜਨਮ ਸਾਡੇ ਤਾਂ।
ਸਿੱਧਾ ਦੇਖਣਾ ਜੀ। ਜੀ।
ਇਸ ਵਾਸਤੇ ਇਹ ਚੀਜ਼ ਉੱਥੇ ਤਾਂ ਚਲੋ ਜੋ ਸਮਾਂ ਆਇਆ ਝੁੱਗੀਆਂ 'ਚ ਗੁਰੂ ਨਾਨਕ ਨੇ ਬੜੇ ਸੋਹਣੇ ਸਮੇਂ ਬਖਸ਼ੇ ਨੇ। ਇਸ ਵਾਸਤੇ ਫਿਰ ਉਹਨਾਂ ਤੋਂ ਇਹ ਸਾਰਾ ਅਸੀਂ ਡਿਲੀਵਰੀ ਸਮਾਨ ਕੀਤਾ ਜੀ।
ਜਿਹੜੀ ਇਹ ਮੈਂ ਆਪਣੇ ਟਾਈਮ ਤੇ ਸਹੀ ਵਿਛਾਤੀ ਜੀ।
ਹਾਂ, ਠੀਕ ਹੈ, ਓਕੇ।
ਕਰਮ ਸਿੰਘ ਜੀ, ਤੁਹਾਡੇ ਤੋਂ ਕੋਈ ਪੈਸਾ ਤਾਂ ਨਹੀਂ ਲਿਆ ਜੀ?
ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਤੁਹਾਡਾ ਕੀ ਦੇਣ ਦੇ ਸਕਦੇ ਹਾਂ।
ਇਹ ਜਿਹੜੀ ਸ਼ੀਟ ਆ, ਤੁਸੀਂ ਇੰਜੀਨੀਅਰ ਕਹਿਣ ਦੇ ਮੁਤਾਬਕ ਉਹਨਾਂ ਨੇ ਕਿਹਾ ਤੁਸੀਂ ਪਵਾਈ ਹੈ ਜੀ ਉਹਨਾਂ ਤੋਂ? ਇੰਜੀਨੀਅਰ ਸਾਹਿਬ ਤੁਹਾਡੇ ਕੋਲੇ ਆਏ ਸੀਗੇ ਜੀ?
ਹਾਂ, ਆਏ ਸੀ।
ਮੈਂ ਸਾਡੇ ਇੰਜੀਨੀਅਰ ਸਾਹਿਬਾਨ ਗੁਰਪ੍ਰੀਤ ਸਿੰਘ ਜੀ ਮੋਗਾ, ਸਾਡੇ ਐਂਟਰਪ੍ਰਾਈਜ਼ ਸੇਠੀ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਅੰਗਰੇਜ਼ ਸਿੰਘ ਅੰਗਰੇਜ਼ ਸਿੰਘ ਜੀ ਠੇਕੇਦਾਰ ਸਾਹਿਬ ਆ ਸਾਡੇ ਔਰ ਘਰ ਮਾਲਕ ਨੇ। ਮੈਂ ਇਹਨਾਂ ਦਾ ਬਹੁਤ ਬਹੁਤ thanks ਕਰਨਾ ਚਾਹੁੰਦਾ ਜੋ ਸਾਡੇ ਅੰਬੂਜਾ ਕੰਪਨੀ ਦੇ ਵਿੱਚ ਪਰਿਵਾਰ ਦੇ ਵਿੱਚ ਰੋਜ਼ ਨਵਾਂ ਵਾਧਾ ਕਰ ਰਹੇ ਹਨ। ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਸਾਡੀ ਕੰਪਨੀ ਔਰ ਸਾਡੇ ਠੇਕੇਦਾਰ ਮਿਸਤਰੀ ਭਰਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ, ਕੋਟ ਕੋਟ ਧੰਨਵਾਦ, ਸ਼ੁਕਰੀਆ।
ਕੱਟ ਦੇ ਭਰਾ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲਓ।
ਵੇਖ ਲਓ, ਨਹੀਂ ਤੇ ਦੁਬਾਰਾ ਬਣਾ ਕੇ ਆਹ ਚੈੱਕ ਕਰ ਲਓ।
ਨਹੀਂ, ਆਪਾਂ ਚੈੱਕ ਕਰਦੇ ਹਾਂ।